ਬਾਈ ਜਨਵਰੀ ਨੂੰ ਅਯੋਧਿਆ ਵਿਖੇ ਸ਼੍ਰੀ ਰਾਮ ਮੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਸੰਬੰਧੀ ਇੱਕ ਵੱਡਾ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਸਵਾਮੀ ਸ਼ੰਕਰਨਾਥ ਪਰਬਤ ਮਠ ਹਦੀਆਬਾਦ ਫਗਵਾੜਾ ਵਿਖੇ ਹੋਈ। ਇਸ ਮੀਟਿੰਗ ਵਿੱਚ ਅਯੋਧਿਆ ਵਿਖੇ ਹੋ ਰਹੇ ਸਮਾਗਮ ਨੂੰ ਲੈ ਕੇ ਹਦੀਆਬਾਦ ਵਿਖੇ ਕਰਵਾਏ ਜਾ ਰਹੇ ਸਮਾਗਮ ਦੀਆਂ ਤਿਆਰੀਆਂ ਸੰਬੰਧੀ ਜਿੱਥੇ ਖੁੱਲ੍ਹ ਕੇ ਵਿਚਾਰ ਚਰਚਾ ਹੋਈ, ਉੱਥੇ ਕਮੇਟੀ ਆਗੂਆਂ ਨੇ ਦੱਸਿਆ ਕਿ ਮਿਤੀ ਇੱਕੀ ਜਨਵਰੀ ਦਿਨ ਐਤਵਾਰ ਨੂੰ ਦੁਪਹਿਰ ਬਾਰਾਂ ਵਜੇ ਵਿਸ਼ਾਲ ਸ਼ੋਭਾ ਯਾਤਰਾ ਤੇ ਭਗਵਾਂ ਮਾਰਚ ਕੱਢਿਆ ਜਾਵੇਗਾ ਅਤੇ ਮਿਤੀ ਬਾਈ ਜਨਵਰੀ ਦਿਨ ਸੋਮਵਾਰ ਨੂੰ ਪਾਠਸ਼ਾਲਾ ਮੰਦਰ ਵਿਖੇ ਅਯੋਧਿਆ ਵਿਖੇ ਹੋ ਰਹੇ ਸਮਾਗਮ ਦਾ ਸਿੱਧਾ ਪ੍ਰਸਾਰਣ ਵੀ ਦਿਖਾਇਆ ਜਾਵੇਗਾ। ਉਨ੍ਹਾਂ ਦੱਸਿਆ ਕਿ ਇਸ ਸਮਾਗਮ ਤੋਂ ਬਾਅਦ ਰੁਦਰ ਅਭਿਸ਼ੇਕ ਕਰਨ ਉਪਰੰਤ ਭਜਨ ਕੀਰਤਨ ਹੋਵੇਗਾ। ਉਨ੍ਹਾਂ ਸਮੂਹ ਸ਼ਰਧਾਲੂ ਨੂੰ ਇਸ ਸਮਾਗਮ ਵਿੱਚ ਸਮੇਂ ਸਿਰ ਪਹੁੰਚਣ ਦੀ ਅਪੀਲ ਕੀਤੀ।
ਸ਼ੰਕਰਨਾਥ ਪਰਬਤ ਮਠ 'ਚ ਅੱਜ ਮੀਟਿੰਗ ਕੀਤੀ ਸਾਰੇ ਸਦੱਸਿਆਂ ਨੇ ਔਰ ਉੱਤੇ ਰਾਮ ਸ਼ੋਭਾ ਯਾਤਰਾ ਨਿਕਾਲਾਂਗੇ ਇੱਕੀ ਤਰੀਕ ਨੂੰ, ਇੱਕੀ ਤਰੀਕ ਬਾਰਾਂ ਵਜੇ ਤੋਂ ਚਾਰ ਸਾਢੇ ਚਾਰ ਵਜੇ ਤੱਕ। ਉਸ ਤੋਂ ਬਾਅਦ ਇੱਥੇ ਪ੍ਰਸ਼ਾਦ ਵਰਤ- ਵਿਤਰਨ ਹੋਊਗਾ। ਬਾਈ ਤਰੀਕ ਨੂੰ ਅ, ਸਾਰਿਆਂ ਨੇ ਇੱਥੇ ਕੀਰਤਨ ਕਰਨਾ ਹੈ ਸ਼ਾਮ ਦੇ ਟਾਈਮ। ਸਵੇਰੇ ਅ, ਪਟ ਅ, ਰੁਦਰ ਅਭਿਸ਼ੇਕ ਹੋਊਗਾ, ਉਸ ਤੋਂ ਬਾਅਦ ਕੀਰਤਨ ਚੱਲਦਾ ਰਹੂ ਔਰ ਸ਼ਾਮ ਨੂੰ ਕੀਰਤਨ ਅੱਠ ਵਜੇ ਤੱਕ ਚੱਲੂ। ਅੱਠ ਵਜੇ ਤੋਂ ਬਾਅਦ ਅ, ਭੰਡਾਰਾ ਹੋਊ।
ਆਪ ਜੀ ਸਭ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਏਗੀ, ਜਿਵੇਂ ਤੁਸੀਂ ਜਾਣਦੇ ਹੋ, ਕਾਫੀ ਅਰਸੇ ਤੋਂ ਬਾਅਦ ਸਾਨੂੰ ਇਹ ਸੁਭਾਗਿਆ ਸਮਾਂ ਪ੍ਰਾਪਤ ਹੋਇਆ ਹੈ। ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ ਬਾਈ ਜਨਵਰੀ ਨੂੰ। ਉਸ ਦੇ ਸੰਬੰਧ ਵਿੱਚ ਅੱਜ ਸ਼੍ਰੀ ਸ਼ੰਕਰਨਾਥ ਪਰਬਤ ਮਠ ਵਿੱਚ ਸਾਰੇ ਹੀ ਸੇਵਕਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਰਾਮ ਮੰਦਰ ਦੀ ਖੁਸ਼ੀ ਦੇ ਵਿੱਚ ਜੋ ਕਾਰਜਕ੍ਰਮ ਆਯੋਜਿਤ ਕੀਤੇ ਜਾਣੇ ਨੇ, ਉਹਨਾਂ ਸੰਬੰਧੀ ਤੋਂ ਇੱਕੀ ਤਰੀਕ ਦਿਨ ਐਤਵਾਰ ਨੂੰ ਸ਼੍ਰੀ ਸ਼ੰਕਰਨਾਥ ਪਰਬਤ ਮਠ ਹਦੀਆਬਾਦ ਪਾਠਸ਼ਾਲਾ ਤੋਂ ਇੱਕ ਸ਼ੋਭਾ ਯਾਤਰਾ ਨਿਕਲੇਗੀ ਔਰ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸਮਾਪਤੀ ਫਿਰ ਸ਼੍ਰੀ ਸ਼ੰਕਰਨਾਥ ਪਰਬਤ ਮਠ ਵਿੱਚ ਹੋਏਗੀ। ਸਾਰੇ ਰਾਮ ਭਗਤਾਂ ਨੂੰ ਨਿਵੇਦਨ ਹੈ ਕਿ ਸਾਰਿਆਂ ਨੇ ਉਸ ਸ਼ੋਭਾ ਯਾਤਰਾ ਵਿੱਚ ਆ ਕੇ ਆਪਣਾ ਯੋਗਦਾਨ ਪਾਣਾ ਹੈ, ਆਪਣਾ ਹਿੱਸਾ ਪਾਣਾ ਹੈ, ਆਪਣੀ ਸ਼ਮੂਲੀਅਤ ਕਰਨੀ ਹੈ। ਔਰ ਬਾਈ ਤਰੀਕ ਦਿਨ ਸੋਮਵਾਰ ਨੂੰ ਉਸੇ ਸ਼੍ਰੰਖਲਾ ਦੇ ਵਿੱਚ ਸ਼ਾਮ ਨੂੰ ਠੀਕ ਪੰਜ ਵਜੇ ਭਜਨ ਕੀਰਤਨ ਦਾ ਕਾਰਜਕ੍ਰਮ, ਜੋ ਕਿ ਸ਼੍ਰੀ ਸ਼ੰਕਰਨਾਥ ਪਰਬਤ ਮਠ ਵਿੱਚ ਆਯੋਜਿਤ ਕੀਤਾ ਜਾਵੇਗਾ। ਸਾਰੀਆਂ ਸੰਗਤਾਂ ਨੇ ਉਸ ਸੁਭਾਗਿਆ ਸਮੇਂ ਦੇ ਵਿੱਚ, ਉਸ ਖੁਸ਼ੀ ਦੇ ਸਮੇਂ ਵਿੱਚ ਆਪ ਹਾਜ਼ਰ ਹੋਣਾ ਹੈ। ਔਰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜਿਨ੍ਹਾਂ ਰਾਮ ਸੇਵਕਾਂ ਨੇ ਆਪਣੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਸੀ ਉਦੋਂ ਜਦੋਂ ਕਾਰ ਸੇਵਾ ਰਾਮ ਮੰਦਿਰ ਦੀ ਸ਼ੁਰੂ ਹੋਈ ਸੀ, ਉਹਨਾਂ ਸੇਵਕਾਂ ਨੂੰ ਵੀ, ਉਹਨਾਂ ਰਾਮ ਭਗਤਾਂ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ ਬਾਈ ਤਰੀਕ ਨੂੰ ਸ਼ਾਮ ਨੂੰ ਸਾਢੇ ਪੰਜ ਵਜੇ ਸ਼੍ਰੀ ਸ਼ੰਕਰਨਾਥ ਪਰਬਤ ਮਠ ਵਿਖੇ। ਸਭ ਨੂੰ ਬੇਨਤੀ ਹੈ, ਇੱਕ ਸਾਰੇ ਕਾਰਜਕ੍ਰਮ ਦੇ ਵਿੱਚ ਆਪ ਹਾਜ਼ਰ ਹੋ ਕੇ ਪ੍ਰਭੂ ਚਰਨਾਂ ਵਿੱਚ ਹਾਜ਼ਰੀ ਭਰਨੀ ਹੈ।